ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੇ ਬਿਨਾਂ ਪਰਾਲੀ ਸਾੜੇ ਕਣਕ ਦੀ ਬਿਜਾਈ ਕੀਤੀ ਸੀ, ਉਹਨਾਂ ਕਿਸਾਨਾਂ ਨੂੰ ਮਾੜਾ ਖਮਿਆਜ਼ਾ ਭੁਗਤਣਾ ਪੈ ਰਿਹਾ ਤੇ ਉਤੋਂ ਖੇਤੀਬਾੜੀ ਅਧਿਕਾਰੀਆਂ ਨੇ ਵੀ ਸਮੇਂ ਸਿਰ ਇਹਨਾਂ ਕਿਸਾਨਾਂ ਦੀ ਸਾਰ ਲੈਣਾ ਜ਼ਰੂਰੀ ਨਹੀਂ ਸਮਝਿਆ, ਜਿਸ ਕਾਰਨ ਹੁਣ ਉਹਨਾਂ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪੈ ਰਿਹਾ। ਮਾਮਲਾ ਭਦੌੜ ਦਾ, ਜਿੱਥੇ ਬਿਨਾਂ ਪਰਾਲੀ ਸਾੜੇ ਬੀਜੀ ਕਣਕ ਦੀ ਫਸਲ ਨੂੰ ਸੁੰਡੀ ਪੈ ਜਾਣ ਕਾਰਨ ਕਿਸਾਨਾਂ ਨੂੰ ਮੁੜ ਫਸਲ ਦੀ ਵਹਾਈ ਕਣਕ ਦੀ ਬਿਜਾਈ ਕਰਨੀ ਪੈ ਰਹੀ ਹੈ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦਾ ਖਰਚ ਵੀ ਦੁੱਗਣਾ ਹੋ ਰਿਹਾ ਹੈ।
ਇਹ ਇਹ ਆ ਜੇ ਅੱਜ ਆ ਵੀ ਗਏ ਜੀ, ਜਾ ਕੇ ਲੈ ਕੇ ਜਾਂਦੇ ਆ, ਜੇ ਅੱਜ ਆ ਵੀ ਗਏ ਤਾਂ ਇਹਨਾਂ ਨੇ ਪੂਰਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਹ ਕਿਸਾਨਾਂ ਨੂੰ ਮੱਤਾਂ ਦੇ ਰਹੇ ਆ, ਹਾਲਾਂਕਿ ਕਿਸਾਨਾਂ ਨੂੰ ਚਾਲੀ ਸਾਲ ਹੋ ਗਏ ਸਾਨੂੰ ਜੀਰੀ ਲਾਉਂਦਿਆਂ ਨੂੰ। ਇਹ ਕਿਸਾਨਾਂ ਨੂੰ ਖੁਦ ਪਤਾ ਵੀ ਕਦੋਂ ਇਹਨੂੰ ਪਾਣੀ ਲਾਉਣਾ, ਕਦੋਂ ਇਹਨੂੰ ਕੱਟਣਾ, ਕਦੋਂ ਇਹਨੂੰ ਵੱਢਣਾ। ਅਤੇ ਇਹ ਕਿਸਾਨਾਂ ਨੂੰ ਦੱਸ ਰਹੇ ਆ ਵੀ ਤੁਸੀਂ ਵੀ ਇਹਦਾ ਝਾੜ 'ਚ ਨਹੀਂ ਕੋਈ ਫਰਕ ਪੈਂਦਾ ਜੀ। ਝਾੜ ਹੁਣ ਤੁਸੀਂ ਆਪ ਦੇਖ ਸਕਦੇ ਹੋ ਵੀ ਚਾਰ ਚਾਰ ਮੰਜਿਆਂ ਦੇ ਵਿੱਚ ਇੱਕ ਡੱਕਾ ਵੀ ਹੈ ਨਹੀਂ ਗਾ, ਜਿੱਥੇ ਪੂਰੀ ਦੀ ਪੂਰੀ ਕਣਕ ਉਹ ਸੰਡ ਨੇ ਖਾ ਕੇ ਖਤਮ ਕਰਤੀ ਆ। ਅਤੇ ਆਹ ਕਿਸਾਨ ਆਪਾਂ ਦੇਖਦੇ ਹਾਂ ਵੀ ਤਿੰਨ ਚਾਰ ਕਿੱਲੇ ਉਹਨਾਂ ਨੇ ਵਾਹ ਕੇ ਵੀ ਦੁਬਾਰੇ ਬੀਜਤੀ, ਉਹਦੇ ਵਿੱਚ ਡੱਕੇ ਹਜੇ ਪੁਰਾਣੇ ਖੜ੍ਹੇ ਆ ਜੀ। ਇਹ ਪੂਰੀ ਜਾਣੀ ਪੰਜਾਬ ਦੀ ਸਮੱਸਿਆ ਜਿਹੜੀ ਬਣਦੀ ਜਾ ਰਹੀ ਆ। ਅਤੇ ਕਿਸਾਨ ਜਥੇਬੰਦੀਆਂ ਨੇ ਇਹਦੇ ਜਿਵੇਂ ਕਿਹਾ ਸੀ ਵੀ ਇਹਨੂੰ ਜਿਹੜੀ ਰਹਿੰਦ ਖੂੰਹਦ ਆ, ਇਹਦਾ ਅੱਗ ਹੀ ਹੱਲ ਆ ਜੀ ਪੱਕਾ। ਤਾਂ ਜੇ ਸਰਕਾਰ ਨੇ ਇਹਦੇ 'ਤੇ ਕੋਈ ਇਕੱਲੀਆਂ ਗੱਲਾਂ ਬਾਤਾਂ ਜੀ, ਗੱਲਾਂ ਬਾਤਾਂ ਰਾਹੀਂ ਇਹਦਾ ਕੋਈ ਹੱਲ ਨਹੀਂ ਹੁੰਦਾ। ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਇਹਦਾ ਕੋਈ ਮੁਆਵਜ਼ਾ ਕਿਸਾਨਾਂ ਨੂੰ ਦੇਵੇ। ਕਿਸਾਨਾਂ ਦਾ ਹੀ ਇਹਨਾਂ ਨੇ ਜਲੂਸ ਕੱਢਿਆ ਸੀਗਾ ਸਰਕਾਰਾਂ ਨੇ, ਉਸੇ ਤਰ੍ਹਾਂ ਜਿਹੜਾ ਹੁਣ ਕਣਕ ਆ, ਕਣਕ ਦਾ ਜਿਹੜਾ ਉਹ ਕੀੜਾ ਗਾ ਉਹ ਖਤਮ ਨਹੀਂ ਹੋ ਰਿਹਾ। ਹੈਪੀ ਸੀਡਰ ਵਾਲੀ ਜਿਹੜੀ ਕਣਕ ਆ, ਉਹ ਤਾਂ ਜਾਣੇ ਅੱਸੀ ਸੱਤਰ ਪਰਸੈਂਟ ਅੱਸੀ ਪਰਸੈਂਟ ਜਿਹੜੀ ਕਣਕ ਆ ਉਹ ਖਤਮ ਹੋ ਚੁੱਕੀ ਆ ਜੀ ਹੈਪੀ ਸੀਡਰ ਵਾਲੀ।
ਕਿਸਾਨਾਂ ਨੇ ਆਖਿਆ ਕਿ ਜਦ ਕਣਕ ਪੀਲੀ ਹੋ ਰਹੀ ਸੀ ਤਾਂ ਖੇਤੀਬਾੜੀ ਅਧਿਕਾਰੀਆਂ ਨੂੰ ਸੱਦਿਆ ਗਿਆ, ਪਰ ਕੋਈ ਵੀ ਮੌਕਾ ਦੇਖਣ ਨਾ ਆਇਆ ਤੇ ਬੀਤੇ ਦਿਨੀ ਜਦੋਂ ਡੀਸੀ ਦਫ਼ਤਰ ਬਰਨਾਲਾ ਗਏ ਤਾਂ ਡੀਸੀ ਬਰਨਾਲਾ ਨੇ ਖੇਤੀਬਾੜੀ ਅਧਿਕਾਰੀਆਂ ਨਾਲ ਕਿਸਾਨਾਂ ਦੀ ਮੀਟਿੰਗ ਵੀ ਕਰਵਾਈ ਤੇ ਉਹਨਾਂ ਨੂੰ ਫੀਲਡ 'ਚ ਜਾਣ ਦੀ ਤਾੜਨਾ ਵੀ ਕੀਤੀ, ਪਰ ਡੀਸੀ ਦੇ ਹੁਕਮਾਂ ਨੂੰ ਅਣਗੌਲਿਆ ਕਰਦੇ ਹੋਏ ਕਿਸੇ ਵੀ ਅਧਿਕਾਰੀ ਨੇ ਖੇਤਾਂ ਵਿੱਚ ਗੇੜਾ ਮਾਰਨਾ ਜ਼ਰੂਰੀ ਨਾ ਸਮਝਿਆ।
ਅਜੇ ਅਸੀਂ ਬਿਨਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਣਕ ਬੀਜੀ ਸੀ, ਬਿਨਾਂ ਪਰਾਲੀ ਤੋਂ ਅੱਗ ਲਾਈ ਜੀ, ਸਾਡੀ ਸਾਰੀ ਕਣਕ ਖਰਾਬ ਹੋ ਗਈ ਜੀ। ਉਲਟਾ ਜੀ ਸਾਡਾ ਮਹਿਕਮੇ ਨੇ ਜੁਰਮਾਨਾ ਵੀ ਕਰਤਾ ਜੀ, ਵੀ ਜੁਰਮਾਨਾ ਸਾਡੇ 'ਤੇ ਪਾ ਦਿੱਤਾ ਵੀ ਤੁਸੀਂ ਪਾਤਾ ਜੀ ਵੀ ਅੱਗ ਲਾ ਕੇ ਬੀਜੀ ਹੈ ਜੀ।
ਕਾਹਦਾ ਜੁਰਮਾਨਾ ਪਾਇਆ?
ਮਹਿਕਮਾ ਕੋਈ ਸਾਡਾ ਵੇਖਣ ਨਹੀਂ ਆਇਆ ਜੀ, ਉੱਥੇ ਬੈਠਿਆਂ ਨੇ ਸਾਡੇ 'ਤੇ ਜੁਰਮਾਨਾ ਪਾ ਦਿੱਤਾ ਜੀ।
ਤੇ ਹੁਣ ਕੀ ਦਿੱਕਤ ਆਈ ਹੈ ਤੁਹਾਨੂੰ?
ਹੁਣ ਸਾਡੀ ਜੀ ਕਣਕ ਸਾਰੀ ਖਰਾਬ ਹੋ ਗਈ ਜੀ। ਕਣਕ ਸਾਡੀ ਦਸ ਪੰਦਰਾਂ ਮਣ ਕਿੱਲਾ ਨਹੀਂ ਨਿਕਲਦੀ ਜੀ, ਇੰਨੀ ਸਾਡੀ ਕਣਕ ਖਰਾਬ।
ਕੀ ਕੀ ਖਰਾਬੀ ਕੀ ਆਈ ਹੈ ਕਣਕ 'ਚ?
ਥੱਲੇ ਸੁੰਡਾ ਸੁੰਡ ਖਾ ਗਈ ਜੀ, ਸੁੰਡ ਕਣਕ 'ਚ ਬਹੁਤ ਜ਼ਿਆਦਾ ਪੈ ਗਿਆ ਜੀ ਫਾਇਦਾ।
ਨਹੀਂ, ਤੁਹਾਨੂੰ ਖੇਤੀਬਾੜੀ ਵਾਲੇ ਕੀ ਕਹਿੰਦੇ ਅਧਿਕਾਰੀ?
ਖੇਤੀਬਾੜੀ ਵਾਲਾ ਕੋਈ ਨਹੀਂ ਸਾਡੇ ਕੋਲ ਆਇਆ ਜੀ, ਇੱਕ ਵਾਰੀ ਸੱਦ ਕੇ ਲਿਆਏ ਸੀ ਜੀ ਅੱਜ, ਉਹ ਕਹਿੰਦੇ ਨੇ ਅਸੀਂ ਤੁਹਾਡੀ ਕਣਕ ਪੂਰੀ ਹੋਏਗੀ। ਅਸੀਂ ਆਖਿਆ ਜੀ ਪੂਰੀ ਸਾਨੂੰ ਲਿਖ ਕੇ ਦੇ ਦਿਓ, ਕਹਿੰਦੇ ਅਸੀਂ ਲਿਖ ਕੇ ਨਹੀਂ ਦੇ ਸਕਦੇ ਪੂਰੀ ਹੋਏਗੀ ਨਹੀਂ ਹੋਏਗੀ।
ਸੋ ਹੁਣ ਖੇਤਾਂ ਵਿੱਚ ਆਏ ਖੇਤੀਬਾੜੀ ਅਧਿਕਾਰੀਆਂ ਦਾ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ। ਉਧਰ ਇਹਨਾਂ ਕਿਸਾਨਾਂ ਦੀ ਸਾਰ ਨਾ ਲੈਣ ਦੇ ਮਾਮਲੇ ਸੰਬੰਧੀ ਇਹਨਾਂ ਖੇਤੀਬਾੜੀ ਅਧਿਕਾਰੀਆਂ ਦਾ ਕੀ ਕਹਿਣਾ ਹੈ, ਤੁਸੀਂ ਜ਼ਰੂਰ ਸੁਣੋ।
ਇਹ ਜਿਹੜਾ ਲੋਕ ਆਪਣਾ ਘਿਰਾਓ ਕਰ ਰਹੇ ਆ ਅੱਜ, ਅਤੇ ਇਹਨਾਂ ਦੀ ਪਹਿਲਾਂ ਵੀ ਸ਼ਿਕਾਇਤ ਪਿਛਲੇ ਹਫ਼ਤੇ ਆਈ ਆ, ਪਹਿਲਾਂ ਇਲੈਕਸ਼ਨ ਦੇ ਦੌਰਾਨ ਵੀ ਆਈ ਸੀਗੀ। ਅਤੇ ਅਸੀਂ ਪਿਛਲੇ ਹਫ਼ਤੇ ਇਹਨਾਂ ਦੇ ਖੇਤਾਂ ਦੀ ਵਿਜਿਟ ਕੀਤੀ। ਅਸੀਂ ਘੱਟੋ ਘੱਟ ਲਗਭਗ ਮਤਲਬ ਸੌ ਏਕੜ ਦੇ ਕਰੀਬ ਪਿੰਡ ਜੰਗੀਆਣੇ ਦੇ ਵਿੱਚ ਗਏ ਸੀਗੇ ਉੱਥੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਉੱਥੇ ਗਿਆਰਾਂ ਕਿਸਾਨ ਸੀਗੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਤਿੰਨ ਦੇ ਹੈਪੀ ਸੀਡਰ ਨਾਲ ਬੀਜੀ ਸੀਗੀ ਅਤੇ ਬਾਕੀ ਜਿਹੜੇ ਅੱਠ ਸੀਗੇ ਉਹਨਾਂ ਦੀ ਰੋਟਾਵੇਟਰ ਨਾਲ ਬੀਜੀ ਸੀਗੀ। ਜਿਨ੍ਹਾਂ ਦੀ ਹੈਪੀ ਸੀਡਰ ਨਾਲ ਬੀਜੀ ਸੀਗੀ, ਉਹਨਾਂ ਦੀ ਕਣਕ ਪੂਰੀ ਦਰੁਸਤ ਸੀ, ਪੂਰੀ ਵਧੀਆ, ਉਹਨਾਂ ਦੀ ਸੰਤੁਸ਼ਟੀ ਵੀ ਅਸੀਂ ਕਰਾਈ। ਬਸ ਇੱਕ ਖੇਤ ਐਵੇਂ ਸੀਗਾ, ਜਿਵੇਂ ਕਹਿ ਲਓ ਉਹਦੇ ਵਿੱਚ ਥੋੜ੍ਹੀ ਜਿਹੀ ਫੰਗਸ ਦੀ ਪ੍ਰੋਬਲਮ ਸੀਗੀ, ਉਹ ਵੀ ਸਪੋਟਸ ਦੇ ਵਿੱਚ ਚਾਰ ਪੰਜ ਸਪੋਟ ਸੀਗੇ ਥੋੜ੍ਹੇ, ਉਹਨਾਂ ਨੂੰ ਅਸੀਂ ਰਿਕਮੈਂਡ ਕਰਤੀ ਸੀ ਫੰਜੀਸਾਈਡ।
ਹੂੰ ਹੂੰ
ਬਾਕੀ ਹੈਪੀ ਸੀਡਰ ਨਾਲ ਕੋਈ ਪ੍ਰੋਬਲਮ ਨਹੀਂ ਆ ਰਹੀ, ਹੈਪੀ ਸੀਡਰ ਨਾਲ ਕਣਕ ਵਧੀਆ ਹੈਗੀ। ਅਤੇ ਜਿਹੜੀ ਗੱਲ ਆਪਾਂ ਕਰਦੇ ਹਾਂ ਰੋਟਾਵੇਟਰ ਨਾਲ, ਰੋਟਾਵੇਟਰ ਵਾਲੀਆਂ ਕਣਕਾਂ ਦੇ ਵਿੱਚ ਪ੍ਰੋਬਲਮ ਹੈਗੀ ਆ।
ਹੂੰ ਹੂੰ
ਬਾਕੀ ਇਹ ਆ ਕਿ ਰੋਟਾਵੇਟਰ ਸਰਕਾਰ ਵੱਲੋਂ ਵੀ ਅਤੇ ਖੇਤੀਬਾੜੀ ਮਹਿਕਮੇ ਵੱਲੋਂ ਵੀ ਰਿਕਮੈਂਡ ਨਹੀਂ ਹੈਗਾ, ਹੈਪੀ ਸੀਡਰ ਰਿਕਮੈਂਡ ਕਰ ਦਿਆਂਗੇ।
ਹੂੰ ਹੂੰ
ਅਤੇ ਰੋਟਾਵੇਟਰ ਵਾਲੀਆਂ ਕਣਕਾਂ ਦੇ ਵਿੱਚ ਪ੍ਰੋਬਲਮ ਹੈਗੀ ਆ। ਹੁਣ ਕਿਸਾਨ ਕਹਿ ਰਹੇ ਹੈ ਕਿ ਇਹਦਾ ਤੁਸੀਂ ਸਾਨੂੰ ਹੁਣ ਮੌਕੇ 'ਤੇ ਹੱਲ ਦੱਸੋ ਵੀ ਸਾਡਾ ਹੁਣੀ ਕੁਛ ਨਾ ਕੁਛ ਕਰਕੇ ਦਿਓ। ਉਹ ਅਸੀਂ ਇਹਨਾਂ ਨੂੰ ਹੁਣ ਕਿਹਾ ਕਿ ਤੁਸੀਂ ਇੱਕ ਜਾਂ ਸਾਨੂੰ ਲਿਖ ਕੇ ਦੇ ਦਿਓ ਹੈ ਨਾ, ਅਤੇ ਅਸੀਂ ਤੁਹਾਡਾ ਕਰੋਪ ਕਟਿੰਗ ਐਕਸਪੈਰੀਮੈਂਟ ਕਰਾ ਦਾਂਗੇ।
ਹੂੰ ਹੂੰ।
ਜਿਹੜੀ ਵੀ ਕਰੋਪ ਕਟਿੰਗ ਐਕਸਪੈਰੀਮੈਂਟ ਤੋਂ ਜਿੰਨਾ ਝਾੜ ਵੱਧ ਜਾਂ ਘੱਟ ਹੋਇਆ ਨੋਰਮਲ ਨਾਲੋਂ, ਉਹ ਅਸੀਂ ਰਿਪੋਰਟ ਅੱਗੇ ਭੇਜ ਦਾਂਗੇ। ਜੋ ਵੀ ਸਰਕਾਰ ਵੱਲੋਂ ਜਾਂ ਸਾਡੇ ਮਹਿਕਮੇ ਦੇ ਉੱਚ ਅਧਿਕਾਰੀਆਂ ਵੱਲੋਂ ਜੋ ਵੀ ਸਾਨੂੰ ਆਦੇਸ਼ ਮਿਲਣਗੇ, ਅਸੀਂ ਉਹਨੂੰ ਫੋਲੋ ਕਰਕੇ ਤੁਹਾਨੂੰ ਜੇ ਕੋਈ ਬਣਦਾ ਹੋਇਆ ਮੁਆਵਜ਼ਾ ਉਹ ਦਵਾ ਦਾਂਗੇ ਹੈ ਨਾ, ਨਹੀਂ ਬਸ ਅਸੀਂ ਉਹ ਕਰਾਂਗੇ।
ਸੋ ਇਹ ਖੇਤੀਬਾੜੀ ਅਧਿਕਾਰੀ ਵੀ ਇਹ ਭੁੱਲ ਗਏ ਨੇ ਕਿ ਜਿਹੜੀ ਰੋਟੀ ਉਹ ਖਾਂਦੇ ਨੇ, ਉਹ ਵੀ ਇਹਨਾਂ ਕਿਸਾਨਾਂ ਦੀ ਹੀ ਦੇਣ ਹੈ। ਲੰਮੇ ਸਮੇਂ ਤੋਂ ਕਿਸੇ ਨਾ ਕਿਸੇ ਸਮੱਸਿਆ ਨੂੰ ਲੈ ਕੇ ਕਿਸਾਨ ਰੁਲਦਾ ਹੀ ਆ ਰਿਹਾ, ਪਰ ਸਾਡੀਆਂ ਸਰਕਾਰਾਂ ਇਹਨਾਂ ਦੀ ਸਾਰ ਲੈਣ ਲਈ ਕਦੇ ਵੀ ਅੱਗੇ ਨਹੀਂ ਆਈਆਂ ਅਤੇ ਨਾ ਹੀ ਹੁਣ ਆ ਰਹੀਆਂ ਨੇ। ਕਿਸਾਨਾਂ ਦੇ ਨਾਲ ਅਜਿਹਾ ਕਰਨ ਵਾਲੇ ਖੇਤੀਬਾੜੀ ਅਧਿਕਾਰੀਆਂ ਤੇ ਵੀ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਮਰ ਰਹੇ ਕਿਸਾਨਾਂ ਨੂੰ ਬਚਾਇਆ ਜਾ ਸਕੇ। ਭਦੌੜ ਤੋਂ ਸਾਹਿਬ ਸੰਧੂ, Punjabi lok channel.